ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਆ ਰਹੀ ਹੈ, ਕਿਉਂਕਿ ਅਗਰਵਾਲ ਸਭਾ ਰਜਿਸਟ੍ਰੇਸ਼ਨ ਮਾਨਸਾ ਵਿੱਚ ਹੁਣ ਬਹੁਤ ਵੱਡੇ ਤੇ ਮਾਹਿਰ ਡਾਕਟਰ ਨੇ ਜਿਹੜੇ ਪਹੁੰਚ ਚੁੱਕੇ ਨੇ, ਜੋ ਕਿ ਪੇਟ ਦੀਆਂ ਬਿਮਾਰੀਆਂ ਦੇ ਵਿੱਚ ਬਹੁਤ ਹੀ ਮਾਹਿਰ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪੇਟ ਦੀ ਪ੍ਰੋਬਲਮ ਆ, ਦਿਲ ਦੀ ਪ੍ਰੋਬਲਮ ਆ, ਕਾਸੇ ਦੀ ਵੀ ਪ੍ਰੋਬਲਮ ਆ, ਕੋਈ ਵੀ ਬਿਮਾਰੀ ਹੈ, ਤਾਂ ਆਪਣਾ ਇਲਾਜ ਜਿਹੜਾ ਇੱਥੇ ਹਸਪਤਾਲ ਵਿੱਚ ਜਾ ਕੇ ਕਰਵਾ ਸਕਦੇ ਹੋ। ਸਕਰੀਨ ਤੇ ਜਿਹੜਾ ਡਾਕਟਰ ਸਾਹਿਬ ਦਾ ਨੰਬਰ ਚੱਲ ਰਿਹਾ, ਐਡਰੈਸ ਵੀ ਚੱਲ ਰਿਹਾ ਹੈ। ਡਾਕਟਰ ਸਾਹਿਬ ਦਾ ਜਿਹੜਾ ਨਾਮ ਆ, ਉਹ ਡਾਕਟਰ ਲਵ ਗਰਗ ਹੈ। ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਜਿਹੜੀ ਕਿ ਬੜੀ ਹੀ ਖਾਸ ਤੇ ਧਿਆਨ ਦੇਣ ਯੋਗ ਗੱਲ ਹੈ, ਕਿ ਜਿਹੜੇ ਡਾਕਟਰ ਨੇ ਕਿਸੇ ਦੀ ਵੀ ਘਰ ਦੀ ਜਿਹੜੀ ਕੋਈ ਜਿਹੀ ਵੀ ਕੰਡੀਸ਼ਨ ਹੈ, ਜੋ ਗਰੀਬ ਤੋਂ ਗਰੀਬ ਵੀ ਇੱਥੋਂ ਇਲਾਜ ਕਰਾ ਸਕਦਾ, ਕਿਉਂਕਿ ਇਹ ਜਿਹੜੇ ਡਾਕਟਰ ਨੇ ਬੜੇ ਹੀ ਇਮਾਨਦਾਰ ਨੇ ਤੇ ਜਿਹੜੀ ਘਰ ਦੀ ਕੰਡੀਸ਼ਨ ਦੇਖ ਕੇ, ਘਰ ਦੇ ਹਾਲਾਤ ਦੇਖ ਕੇ, ਸਥਿਤੀਆਂ ਨੂੰ ਵੇਖਦੇ ਹੋਇਆਂ ਪੇਸ਼ੈਂਟ ਦਾ ਕਹਿ ਲਈਏ ਜਾਂ ਆਪਾਂ ਮਰੀਜ਼ ਦਾ ਕਹਿ ਲਈਏ, ਇਲਾਜ ਆ ਜਿਹੜਾ ਉਹ ਉਹਦੇ ਹਿਸਾਬ ਦੇ ਨਾਲ ਘੱਟ ਰੇਟਾਂ ਦੇ ਵਿੱਚ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਹੈਪੇਟਾਈਟਸ ਬੀ ਅਤੇ ਸੀ, ਜਿਹਨੂੰ ਆਪਾਂ ਕਾਲਾ ਪੀਲੀਆ ਜਾਂ ਵੀ ਵੈਸੇ ਨਾਰਮਲ ਪੀਲੀਆ ਕਹਿ ਦਿੰਦੇ ਹਾਂ, ਉਹਨਾਂ ਦਾ ਜਿਹੜਾ ਇਹ ਡਾਕਟਰ ਸਾਹਿਬ ਨੇ ਜਾਂਚ ਜਿਹੜੇ ਫ੍ਰੀ ਕਰਦੇ ਆ। HB ਹੋ ਗਿਆ ਅਤੇ RBS, ਮਤਲਬ ਜਿਹਨੂੰ ਆਪਾਂ ਸ਼ੂਗਰ ਟੈਸਟ ਕਹਿ ਦਿੰਦੇ ਹਾਂ, ਤੇ ਲੀਵਰ ਦਾ ਕੋਈ ਵੀ ਪ੍ਰੋਬਲਮ ਆ, ਲੀਵਰ ਦੀ ਆ ਚਾਹੇ ਪੇਟ ਦੀ ਕੋਈ ਵੀ ਪ੍ਰੋਬਲਮ ਆ, ਤੇ ਇਸ ਡਾਕਟਰ ਦੇ ਕੋਲ ਜਾ ਕੇ ਆਪਾਂ ਇਹਦਾ ਇਲਾਜ ਜਿਹੜਾ ਆਪਣਾ ਕਰਵਾ ਸਕਦੇ ਹਾਂ। ਤੁਹਾਨੂੰ ਦੱਸ ਦਈਏ, ਡਾਕਟਰ ਲਵ ਗਰਗ ਨੇ ਇੱਕ ਵਿਸ਼ਾਲ ਕੈਂਪ ਵੀ ਰੱਖਿਆ ਹੈ, ਜਿਹਦਾ ਮਕਸਦ ਹੈ ਕਿ ਲੋਕਾਂ ਨੂੰ ਪੇਟ ਤੇ ਜਿਗਰ ਅਤੇ ਪਾਚਨ ਸੰਬੰਧੀ ਜਿਹੜੀਆਂ ਬਿਮਾਰੀਆਂ ਬਾਰੇ ਦੱਸਿਆ ਜਾਵੇ। ਜਿਹੜਾ ਉਹਨਾਂ ਦੇ ਟੈਸਟ ਨੇ, ਉਹ ਵੀ ਬਿਲਕੁਲ ਮੁਫਤ ਕੀਤੇ ਜਾਣਗੇ। ਇਹ ਕੈਂਪ ਆ ਜਿਹੜਾ 23 ਨਵੰਬਰ ਨੂੰ 2025 ਦਿਨ ਐਤਵਾਰ ਤੇ ਟਾਈਮ 10 ਵਜੇ ਤੋਂ ਸ਼ੁਰੂ ਹੋ ਜਾਵੇਗਾ। ਤੁਸੀਂ ਸਾਰੇ ਜਾਣੇ 23 ਤਰੀਕ ਨੂੰ ਜਾ ਕੇ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ। ਧੰਨਵਾਦ ਜੀ।